ਵੀ ਇਹਨਾਂ ਦੇ ਐਸਐਚਓ ਇਹਨੂੰ ਇੰਨਾ ਨਹੀਂ ਪਤਾ, ਝੂਠ ਬੋਲੀ ਜਾਂਦਾ ਭਾਜੀ। ਇਹ ਜਿਹੜੀ ਕਹਿੰਦਾ ਮੈਂ ਡੈਮ ਚ ਕਹਿੰਦਾ ਪਿਆ, ਝੂਠ ਬੋਲੀ ਜਾਂਦਾ। ਮੈਂ ਚੈੱਕ ਕਰਕੇ ਆਇਆ ਬੈਠਾ।
ਪਹਿਲਾਂ ਪਿਆਰ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ।
ਸ਼ਰਮ ਨਹੀਂ ਹੈਗੀ ਇਸ ਬੰਦੇ ਨੂੰ।
ਮੇਰੀ ਪਤਾ ਹੀ ਹੁੰਦਾ ਹੁਣ ਕਹੇ ਵੀ ਸਾਨੂੰ ਆਹ ਅਫਸਰ ਦੇ ਦਬਾਅ ਵਿੱਚ
ਕਿਉਂ ਕਰੀਏ ਯਾਰ? ਇਹਨਾਂ ਨੇ ਲਿਆ ਨੂੰ ਚੱਕ ਲਿਆ ਨੇ, ਇਹਨਾਂ ਨੂੰ ਸਾਰਾ ਪਤਾ ਹੈ। ਹੱਥ ਪੈਸਾ ਕਾਦੀ ਬੈਠੇ ਨੇ ਸਾਰੇ।
ਚਲੋ ਆਓ, ਇੱਕ ਮਿੰਟ ਗੱਲ ਤਾਂ ਕਰੀਏ ਆਰਾਮ ਨਾਲ।
ਸ਼ਰਮ ਨਹੀਂ ਹੈਗੀ ਯਾਰ ਇਹਨਾਂ ਨੂੰ ਕੋਈ ਮਾੜੀ ਮੋਟੀ? ਯਾਰ ਐਵੇਂ ਆਪਾਂ ਐਵੇਂ ਕਰਾਂਗੇ ਕੀ ਕੀ? ਇੱਕ ਮਿੰਟ ਯਾਰ, ਦੋ ਮਰਡਰ ਹੋ ਜਾਣ, ਪੁਲਿਸ ਸੁੱਤੀ ਪਈ ਹੈ ਤਿੰਨ ਦਿਨਾਂ ਦੀ। ਤੁਹਾਨੂੰ ਪਤਾ ਵੀ ਇਹ ਤੇ ਮਰਡਰ ਹੋਇਆ ਹੈ? ਤੁਹਾਨੂੰ ਪਤਾ ਹੈ ਦੋ ਮਰਡਰ ਨੂੰ ਕੋਈ ਪਤਾ ਹੈ ਕੀ ਕਰ ਰਹੀ ਪੁਲਿਸ? ਇੱਧਰ ਚੋਰੀ ਹੋ ਜਾਵੇ ਨਾ, ਕਿਸੇ ਚੰਗੇ ਘਰ ਦੀ ਚੋਰੀ ਹੋ ਜਾਂਦੀ ਤੇ ਭੈਣ ਚੋ ਕੁੱਤੇ ਲੈ ਆਉਂਦੇ ਨੇ ਉਹਨੂੰ ਸੁੰਘਣ ਵਾਲੇ ਵੀ ਇੱਥੇ ਬੰਦਾ ਕਿਹੜਾ ਆਇਆ ਹੈ। ਇਹਨਾਂ ਨੂੰ ਅਜੇ ਪਤਾ ਕੀ ਇਹਨਾਂ ਕੋਲ ਤਕ- ਅਹ ਤਕਨੀਕ ਨਹੀਂ ਵੀ ਕੀ ਤਕਨੀਕ ਨਹੀਂ ਹੈਗੀ? ਡੈਂਪ ਨਹੀਂ ਚੱਕ ਸਕਦਾ? ਡੈਂਪ ਚੱਕਦਾ, ਕਾਲ ਡਿਟੇਲ ਕਢਾ ਸਕਦੇ, ਕਾਲ ਲੋਕੇਸ਼ਨ ਚੈੱਕ ਕਰ ਸਕਦੇ ਨੇ ਯਾਰ। ਭਾਈ ਜੇ ਕਹਿਣਾ ਟਾਈਮ ਲੱਗਦਾ, ਮੇਰੀ ਗੱਲ ਸੁਣੋ, ਸ਼ੁੱਕਰਵਾਰ ਦੇ ਬੁੱਧਵਾਰ ਦੀ ਗੱਲ, ਸ਼ੁੱਕਰਵਾਰ ਦੀ ਗੱਲ ਹੈ, ਅੱਜ ਸੋਮਵਾਰ ਹੋ ਗਿਆ, ਦੋ ਦਿਨਾਂ ਬਾਅਦ। ਪਹਿਲੀ ਗੱਲ ਇਹ ਚਾਹਣ ਨਾ, ਹੁਣ ਇੱਥੇ ਖੜੇ ਨੇ ਨਾ, ਨੇ ਲੋਕੇਸ਼ਨ ਪਾਉਣ, ਦੋ ਮਿੰਟ ਲੋਕੇਸ਼ਨ ਇਹਨਾਂ ਦੇ ਕੋਲ ਹੁੰਦੀ ਹੈ। ਸਾਨੂੰ ਵੀ ਦੱਸਦੇ ਨੇ ਵੀ ਮੈਂ ਤਾਂ ਅਨਪੜ੍ਹ ਸਰਪੰਚ ਹੈ ਅਸੀਂ, ਸਾਨੂੰ ਤਾਂ ਕੁਝ ਪਤਾ ਨਹੀਂ। ਸਾਰੀ ਪੜ੍ਹੀ ਲਿਖੀ ਪੀੜ੍ਹੀ ਤਾਂ ਇਹ ਹੈਗੀ ਹੈ।
ਸਰਪੰਚ ਸਾਹਿਬ,
ਅਸੀਂ ਇਹਨਾਂ ਦੀ ਸਾਨੂੰ ਦੇਣ ਕਾਲ ਡਿਟੇਲ, ਕਾਲ ਡਿਟੇਲ ਦੇ ਵਿੱਚੋਂ ਬੰਦਾ ਕੱਢ ਦਿੰਦੇ ਇਹਨਾਂ ਨੂੰ।
ਸਰਪੰਚ ਸਾਹਿਬ, ਤੁਸੀਂ
ਦਿਖਾਣ ਤੁਹਾਨੂੰ ਇਹ।
ਮਾਮਲਾ ਕੀ ਹੋਇਆ ਜੀ? ਪੁਲ ਤੇ ਧਰਨਾ ਲਗਾਇਆ ਗਿਆ ਹੈ।
ਮਾਮਲਾ ਇਹ ਅਠਾਰਾਂ ਤਰੀਕ ਦਾ ਇੱਕ ਮਰਡਰ ਹੋਇਆ।
ਜੀ ਜੀ
ਇੱਕ ਲੇਡੀ ਹੈ, ਕੁੜੀ ਆ ਆਪਣੀ ਰਿਸ਼ਤੇਦਾਰਾਂ ਦੀ, ਤੇ ਇੱਕ ਉਹਦੇ ਪੇਟ ਦੇ ਜਵਾਕ ਸੀ, ਕਰੀਬਨ ਅੱਠ ਦਿਨ ਰਹਿ ਗਏ ਸੀ ਡਿਲੀਵਰੀ ਕੇਸ ਦੇ ਜੀ।
ਜੀ ਜੀ। ਤੇ ਹੁਣ ਕੀ ਗੱਲਬਾਤ ਹੋਈ ਹੈ ਤੁਹਾਡੀ ਪੁਲਿਸ ਦੇ ਨਾਲ ਕੋਈ?
ਉਹ ਡੀਐਸਪੀ ਨੂੰ ਪਤਾ ਹੀ ਨਹੀਂ ਹੈਗਾ ਕੀ ਗੱਲ ਕਰਨੀ ਕੀ ਹੈ। ਉਹ ਹੁਣ ਜਿਹੜੇ ਅਫਸਰ ਉਹਦੇ ਝੂਠ ਮਾਰੀ ਜਦੋਂ ਉਹ ਗੱਲ ਹੈ, ਚਾਰ ਦਿਨ ਹੋ ਗਏ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੁਸੀਂ ਇਹਨਾਂ ਦੀ ਡਿਟੇਲ ਕਢਾ ਦਿਓ, ਇਹਨਾਂ ਦੇ ਡੰਪ ਕਰਾ ਦਿਓ। ਜਿਹੜਾ ਐਸਐਚਓ ਉਹ ਝੂਠ ਹੀ ਮਾਰੀ ਜਾਂਦਾ ਕਿ ਮੈਂ ਡੰਪ ਕਰਾਤੇ ਆ ਜੀ, ਮੈਂ ਉਹਨਾਂ ਦੀ ਲੋਕੇਸ਼ਨ ਕਢਾ ਲਈ ਹੈ। ਕੋਈ ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਨਾ ਹੈ। ਅਸੀਂ ਦੱਸਦੇ ਹਾਂ ਕਿ ਕੈਮਰੇ ਫਲਾਣੀ ਜਗ੍ਹਾ ਲੱਗੇ ਆ, ਉੱਥੇ ਕੈਮਰੇ ਤੁਸੀਂ ਚੈੱਕ ਕਰਾਓ। ਇਹਨਾਂ ਨੂੰ ਆਪ ਨੂੰ ਕੋਈ ਪਤਾ ਨਹੀਂ ਹੈਗਾ। ਅਸੀਂ ਇਹ ਚਾਰ ਦਿਨ ਹੋ ਗਏ ਧੱਕੇ ਖਾਈ ਜਾਂਦੇ ਆ, ਇੱਕ ਦਿਨ ਵੀ ਐਸਐਚਓ ਨੂੰ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਮੈਂ ਤੁਹਾਡਾ ਉਹਦਾ ਪ੍ਰੂਫ ਲੱਭਿਆ ਜਾਂ ਸੁਰਾਗ ਲੱਭਿਆ ਜੀ।
ਠੀਕ
ਠੀਕ ਹੈ ਨਾ? ਅੱਗੋਂ ਕੁੜੀ ਇਹ ਗੱਲ ਕਹਿੰਦਾ ਕਿ ਗਰਮੀ ਨਾਲ ਮਰ ਗਈ ਹੈ ਜੀ, ਕੁੜੀ ਦੀ ਜ਼ਿੰਮੇਵਾਰੀ ਹੈਗੀ ਹੈ ਜੀ, ਕੁੜੀ ਉਸ ਰੋਡ ਤੇ ਜਾਂਦੀ ਨਾ ਜੀ। ਠੀਕ ਹੈ? ਇਹਨੇ ਲੱਖਾਂ ਮਰਡਰ ਹੁੰਦੇ ਆ ਕਿ ਹਰ ਗੱਲ ਤੇ ਕਹਿਣਗੇ ਜੀ। ਇਹ ਜ਼ਿਲ੍ਹੇ ਦੀ ਪ੍ਰਸ਼ਾਸਨ ਪੁਲਿਸ ਕਰ ਕੀ ਰਹੀ ਹੈ?
ਠੀਕ। ਹੁਣ ਕੀ ਐਕਸ਼ਨ ਕੀ ਰਹੇਗਾ ਅਗਲਾ ਐਕਸ਼ਨ ਕੀ ਰਹਿੰਦਾ ਹੈ?
ਐਕਸ਼ਨ ਇਹ ਹੈ, ਜਿੰਨਾ ਚਿਰ ਸਾਨੂੰ ਉਹ ਬੰਦਾ ਅਰੈਸਟ ਨਹੀਂ ਕਰਦੇ, ਅਸੀਂ ਓਨਾ ਚਿਰ ਬੈਠਾਂਗੇ। ਜਿੰਨਾ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਓਨਾ ਚਿਰ ਡਟ ਕੇ ਬੈਠਾਂਗੇ ਜੀ।
ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਹੈ। ਸਰਪੰਚ ਸਾਹਿਬ, ਅਹ, ਕੀ ਹੋਇਆ ਮਾਮਲਾ ਪੂਰਾ ਦੱਸਿਆ ਜਾਵੇ, ਮਾਮਲਾ ਕਦੋਂ ਦਾ ਹੈ, ਕੀ ਹੋਇਆ?
ਮਾਮਲਾ ਜੀ ਅਠਾਰਾਂ ਤਰੀਕ ਦਾ ਹੈ ਮਾਮਲਾ। ਕੁੜੀ ਗਏ ਸੀ ਬੁੱਧਵਾਰ ਅਠਾਰਾਂ ਤਰੀਕ ਨੂੰ ਆਪਦੇ ਪੇਕੇ ਘਰ, ਪਰ ਕੁੜੀ ਪੇਕੇ ਘਰ ਨਹੀਂ ਪਹੁੰਚੀ।
ਜੀ
ਸ਼ੁੱਕਰਵਾਰ ਨੂੰ ਦੁਪਹਿਰ ਨੂੰ ਬਾਰਾਂ ਵਜੇ ਦੇ ਕਰੀਬ ਇੱਕ ਫੋਨ ਆਂਦਾ ਵੀ ਇੱਥੇ ਨਾ ਕਿਸੇ ਦੀ ਲਾਸ਼ ਪਈ ਹੈ। ਜਦੋਂ ਵੈਰੀਫਾਈ ਕੀਤੀ ਜਾਂਦੀ ਹੈ ਤੇ ਕੁੜੀ ਸਾਡੀ ਦੀ ਲਾਸ਼ ਪਾਈ ਜਾਂਦੀ ਉਹਨਾਂ ਦੀ, ਠੀਕ ਹੈ, ਮੇਰੇ ਮਾਸੜ ਜੀ ਦੀ ਭਾਣਜੀ, ਉਹਨਾਂ ਦੀ ਲਾਸ਼ ਪਾਈ ਜਾਂਦੀ ਹੈ ਨਾ। ਲਾਸ਼ ਲੈ ਕੇ ਮੋਰਚਰੀ 'ਚ ਰੱਖ ਦਿੰਦੇ ਨੇ।
ਪਹਿਲਾਂ ਤਾਂ ਆਹ ਬਣਦਾ ਵੀ ਮੁੰਡੇ ਨੂੰ ਵੈਰੀਫਾਈ ਕੀਤਾ ਗਿਆ ਵੀ ਅਮ, ਜਿਹੜਾ ਉਹਦੇ ਹਸਬੈਂਡ ਹੈਗਾ ਵੀ ਤੂੰ ਕਿੱਥੇ ਹੈਗਾ ਸੀ। ਇਹਨਾਂ ਪੁਲਿਸ ਵਾਲਿਆਂ ਨੇ ਉਹਨੂੰ ਚੱਕ ਲਿਆ, ਠੀਕ ਹੈ। ਸ਼ੱਕ ਪਹਿਲਾਂ ਜਾਂਦਾ ਹੈਗਾ ਸਹੁਰੇ ਪਰਿਵਾਰ ਤੇ ਜਾਂਦਾ ਹੈ ਵੀ ਕੋਈ ਥੋੜੀ ਘਣੀ ਲੜਾਈ ਝਗੜਾ ਹੈ ਜਾਂ ਕਿਵੇਂ ਵੀ ਹੈ ਨਾ। ਇਹਨਾਂ ਨੇ ਪੁਲਿਸ ਨੇ ਕੋਈ ਵੈਰੀਫਾਈ ਨਹੀਂ ਕੀਤਾ ਨਾ। ਉਹ ਜੇ ਵੀ ਇਹਨੇ ਮੁੰਡੇ ਵਾਲੇ ਨੇ ਮਰਡਰ ਕੀਤਾ ਹੈ, ਉਹਦੇ ਤੇ ਪਰਚਾ ਦਰਜ ਕਰ ਦਿੱਤਾ, ਠੀਕ ਹੈ। ਸਾਨੂੰ ਲੱਗਿਆ ਹੈ ਵੀ ਮੁੰਡੇ ਵਾਲਿਆਂ ਤੇ ਪਰਚਾ ਗਲਤ ਦਰਜ ਹੋ ਗਿਆ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਮੁੰਡੇ ਵਾਲਿਆਂ ਤੇ ਪਰਚਾ ਹੋ ਗਿਆ ਗਲਤ ਦਰਜ, ਸਰ ਤੁਸੀਂ ਵੈਰੀਫਾਈ ਕਰੋ। ਜਦੋਂ ਵੈਰੀਫਾਈ ਤੇ ਗੱਲ ਆਈ, ਇਹ ਕਹਿੰਦੇ ਅਸੀਂ ਵੈਰੀਫਾਈ ਕਰਦੇ ਪਏ ਹਾਂ, ਪਰ ਇਹਨਾਂ ਨੇ ਕੋਈ ਵੈਰੀਫਾਈ ਨਹੀਂ ਕੀਤਾ। ਦੂਸਰੇ ਦਿਨ ਅਸੀਂ ਗਏ ਨਾਲ, ਵੀਡੀਓ ਕਢਾਈਆਂ ਰੋੜਾਂ ਵਾਲੀ ਤੋਂ, ਕੁੜੀ ਦੀ ਆ ਗਈਆਂ ਵੀਡੀਓ ਆ ਗਈਆਂ ਨਾ, ਰੋੜਾਂ ਵਾਲੀ ਤੋਂ ਕਢਾਈਆਂ, ਮੀਨੇ ਵਾਲੇ ਪਿੰਡ ਤੋਂ ਵੀਡੀਓ ਕਢਾਈਆਂ ਨਾ। ਅਸੀਂ ਵੀਡੀਓ ਇਹਨਾਂ ਨੂੰ ਕਢਾ ਕੇ ਦਿੱਤੀਆਂ ਨੇ, ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਕੱਲ੍ਹ ਸਰ ਤੁਸੀਂ ਇਹਦੀ ਲੋਕੇਸ਼ਨ ਕਢਾਓ, ਸੀਡੀਆਰ ਪਾਓ ਇਹਦੀ, ਕਿਤੇ ਫੋਨ ਤੇ ਗੱਲ ਹੋਈ ਹੋਈ ਹੋਣੀ ਹੈ, ਮੁੰਡਾ ਹੈਗਾ ਸੀ ਨਾਲ ਇੱਕ, ਠੀਕ ਹੈ। ਇਹਨਾਂ ਨੇ ਕੁਝ ਵੀ ਨਹੀਂ ਕੀਤਾ। ਡੀਐਸਪੀ ਦਾ ਜਤਿੰਦਰ ਦਾ ਬਿਆਨ ਹੈਗਾ, ਸਾਡੇ ਸਰਪੰਚ ਸਾਹਿਬ ਨੇ ਰਜੇਸ਼ ਜੀ ਨੇ ਗੱਲ ਕੀਤੀ ਹੈ। ਉਹ ਕਹਿੰਦਾ ਇਹ ਡਿੱਗ ਕੇ ਮਰ ਗਈ ਹੋਣੀ ਹੈ, ਡਿੱਗ ਕੇ, ਗਰਮੀ ਬਹੁਤ ਸੀ, ਡਿੱਗ ਕੇ ਮਰ ਗਈ। ਅੱਛਾ, ਡਿੱਗ ਕੇ ਮਰ ਗਈ ਕੁੜੀ, ਬਿਲਕੁਲ ਬੇਪਰਦੇ ਹੈਗੀ ਸੀ ਕੱਪੜਿਆਂ ਤੇ, ਕੋਈ ਕਪੜਾ ਤਨ ਤੇ ਨਹੀਂ ਸੀਗਾ, ਉਹ ਕਿੱਥੋਂ ਉਤਰ ਗਿਆ ਫਿਰ?
ਜੀ।
ਅੱਜ ਤਿੰਨ ਦਿਨ ਹੋ ਗਏ, ਸੀਡੀਆਰ ਇਹਨਾਂ ਪਾਈ ਆ, ਕੱਖ ਵੀ ਨਹੀਂ ਕਰ ਰਿਹਾ ਬਿਲਕੁਲ ਵੀ। ਦੋ ਮਰਡਰ ਹੋਏ ਨੇ, ਅੱਜ ਤੱਕ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ। ਪਰਮਜੀਤ ਐਸਐਚਓ ਹੈ, ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਉਹਨੂੰ ਛੁੱਟੀ ਦੇ ਕੇ ਘਰੇ ਭੇਜਣਾ ਚਾਹੀਦਾ ਹੈ। ਬਿਲਕੁਲ ਵੀ ਬ- ਪੁਲਿਸ ਸੁੱਤੀ ਪਈ ਹੈ, ਜਿੰਨੇ ਕ੍ਰਾਈਮ ਹੋ ਰਹੇ ਨੇ ਬਿਲਕੁਲ ਕੋਈ ਨੱਥ ਨਹੀਂ ਪਾ ਰਹੀ, ਕੋਈ ਕੁਝ ਨਹੀਂ ਕਰ ਰਿਹਾ।
ਕਹਿ ਸਕਦੇ ਢਿੱਲਾ ਰਵੱਈਆ ਅਪਣਾਇਆ ਜਾ ਰਿਹਾ ਇੱਥੇ ਕਿਤੇ ਨਾ ਕਿਤੇ।
ਢਿੱਲਾ ਰਵੱਈਆ ਬਹੁਤ ਹੀ ਜ਼ਿਆਦਾ। ਇਹਦੇ ਮ- ਮੁੱਦੇ ਤੇ ਸਾਡੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਕਹਿੰਦੇ ਅਸੀਂ ਕੇਸ ਟ੍ਰਾਂਸਫਰ ਕਰਦੇ ਨੇ, ਅੱਜ ਤੱਕ ਨਹੀਂ ਹੋਇਆ ਟ੍ਰਾਂਸਫਰ ਕਿਸੇ ਨੂੰ ਵੀ। ਐਸਐਸਪੀ ਸਾਹਿਬ ਨਾਲ ਹੋਈ ਹੈ, ਡੀਐਸਪੀ ਸਾਹਿਬ ਨਾਲ ਹੋਈ ਹੈ, ਬਿਲਕੁਲ ਵੀ ਕੋਈ ਰਿਸਪੌਂਸ ਨਹੀਂ, ਕੋਈ ਕੁਝ ਨਹੀਂ। ਅੱਜ ਚਾਰ ਦਿਨ ਬਾਅਦ ਸਾਨੂੰ ਮਜਬੂਰ ਹੋ ਕੇ ਧਰਨਾ ਲਾਣਾ ਪਿਆ। ਕੋਈ ਸਾਨੂੰ ਸ਼ੌਂਕ ਨਹੀਂਗਾ ਵੀ ਆਪਦੀ ਬੱਚੀ ਨੂੰ ਅਸੀਂ ਰੱਖੀਏ ਵਿੱਚ ਸੜਕ ਦੇ, ਠੀਕ ਹੈ।
ਜੀ।
ਦੋ ਮਰਡਰ ਹੋਏ ਨੇ ਅੱਜ ਤੱਕ, ਤੁਹਾਨੂੰ ਪਤਾ ਵੀ, ਅਹ, ਦੋ ਮਰਡਰ ਹੋ ਗਏ ਨੇ ਇੱਥੇ? ਤੁਸੀਂ ਪੱਤਰਕਾਰ ਹੋ, ਕੋਈ ਪਤਾ ਤੁਹਾਨੂੰ?
ਨਹੀਂ।
ਅੱਠ ਮਹੀਨਿਆਂ ਦਾ ਪੇਟ 'ਚ ਬੱਚਾ ਸੀ, ਕੁੜੀ ਦੀ ਡਿਲੀਵਰੀ ਹੋਣ ਲੱਗ- ਹੋਣ ਵਾਲੀ ਸੀਗੀ, ਕੁੜੀ ਦਾ ਰੇਪ ਕੀਤਾ ਗਿਆ, ਵਾਰ-ਵਾਰ ਕੁੜੀ ਦਾ ਰੇਪ ਕੀਤਾ ਗਿਆ, ਠੀਕ ਹੈ। ਬੱਚਾ ਵੀ ਹੈਗਾ, ਡੈਥ ਹੋ ਗਈ। ਕੀ ਕਰ ਰਹੀ ਪੁਲਿਸ? ਸੁੱਤੀ ਪਈ ਹੈ, ਬਿਲਕੁਲ ਕੁਝ ਵੀ ਨਹੀਂ ਕਰ ਰਹੀ। ਤੇ ਡੀਐਸਪੀ ਸਾਹਿਬ ਉਲਟਾ ਇਹ ਧਮਕੀਆਂ ਦੇ ਰਹੇ ਨੇ ਬਲਕਾਰ ਸਿੰਘ ਜੀ, ਜਾਓ ਜਿਹੜਾ ਕੁਝ ਕਰਨਾ ਨੇ ਕਰ ਲਓ। ਆ ਆ ਆ ਹਾਲ ਹੈ ਪੁਲਿਸ ਦਾ।
ਅਗਲਾ ਅਗਲਾ ਕਦਮ ਕੀ ਰਹੇਗਾ ਸਰਪੰਚ ਸਾਹਿਬ?
ਅਗਲਾ ਕਦਮ ਅਸੀਂ ਬਿਲਕੁਲ ਓਨਾ ਚਿਰ ਡੈੱਡ ਬੋਡੀ ਤੋਂ ਨਹੀਂ ਚੱਕਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਬਿਲਕੁਲ ਵੀ।
ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਫਾਜ਼ਿਲਕਾ ਫਲਾਈਓਵਰ ਤੋਂ, ਜਿੱਥੇ ਮ੍ਰਿਤਕ ਦੇਹ ਤੁਸੀਂ ਦੇਖ ਸਕਦੇ ਹੋ ਸੜਕ ਤੇ ਰੱਖੀ ਹੋਈ ਹੈ। ਫਲਾਈਓਵਰ ਤੇ ਰੱਖ ਕੇ ਰੋਡ ਨੂੰ ਜਾਮ ਕੀਤਾ ਗਿਆ ਹੈ। ਇਲਜ਼ਾਮ ਲਗਾਏ ਜਾ ਰਹੇ ਨੇ ਵੀ ਪੁਲਿਸ ਵੱਲੋਂ ਢਿੱਲਾ ਰਵੱਈਆ ਅਪਣਾਇਆ ਜਾ ਰਿਹਾ ਹੈ, ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਤਹਿਤ ਹੁਣ ਪਰਿਵਾਰਿਕ ਮੈਂਬਰਾਂ ਵੱਲੋਂ ਇਹ ਧਰਨਾ ਲਗਾ ਦਿੱਤਾ ਗਿਆ ਹੈ। ਫਾਜ਼ਿਲਕਾ ਫਲਾਈਓਵਰ ਤੋਂ ਤੁਹਾਨੂੰ ਇਹ ਸਿੱਧੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਇੱਕ ਵਾਰ ਫਿਰ ਤੋਂ ਫਲਾਈਓਵਰ ਨੂੰ ਜਾਮ ਕਰ ਦਿੱਤਾ ਗਿਆ ਹੈ। ਲਾਈਵ ਤਸਵੀਰਾਂ ਫਾਜ਼ਿਲਕਾ ਦੇ ਫਲਾਈਓਵਰ ਤੋਂ ਤੁਹਾਨੂੰ ਸਾਂਝਾ ਕਰ ਰਿਹਾ।
ਦੱਸਿਆ ਜਾ ਰਿਹਾ ਵੀ ਪਿਛਲੇ ਦਿਨੀ ਜੋ ਇੱਕ ਔਰਤ ਹੈ, ਉਹਦੀ ਡੈਥ ਹੋ ਜਾਂਦੀ ਹੈ, ਜਿਹਦੇ ਪੇਟ ਦੇ ਵਿੱਚ ਕਿਹਾ ਜਾ ਰਿਹਾ ਵੀ ਅੱਠ ਮਹੀਨੇ ਦਾ ਬੱਚਾ ਵੀ ਸੀ। ਤਾਂ ਉਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਕਤਲ ਹੋਇਆ ਹੈ, ਜਿਸ ਦੀ ਜਾਂਚ ਪੁਲਿਸ ਵੱਲੋਂ ਢਿੱਲੀ ਕੀਤੀ ਜਾ ਰਹੀ ਹੈ, ਢਿੱਲਾ ਰਵੱਈਆ ਅਪਣਾਇਆ ਜਾ ਰਿਹਾ ਹੈ, ਜਿਹਦੇ ਤਹਿਤ ਹੁਣ ਪਰਿਵਾਰਿਕ ਮੈਂਬਰਾਂ ਨੂੰ ਇੱਥੇ ਫਾਜ਼ਿਲਕਾ ਫਲਾਈਓਵਰ ਨੂੰ ਜਾਮ ਕਰਨਾ ਪੈ ਗਿਆ।